ਅੱਜ ਨੂੰ ਸਿਕਰਟ ਇਨਫੋਰਮੇਸ਼ਨ ਸੀ ਇੱਕ ਕਿ ਸੁਲਤਾਨਵੰਦ ਰੋਡ ਤਾਰਾਂ ਵਾਲੇ ਪੁਲ ਤੋਂ ਸੁਲਤਾਨਵੰਦ ਰੋਡ ਤੇ ਤਾਰਾਂ ਵਾਲੇ ਪੁਲ ਤੋਂ ਸੁਲਤਾਨਵੰਦ ਰੋਡ ਤੇ ਜਿਹੜੇ ਆ ਦੋ ਨੌਜਵਾਨ ਜਿਹੜੇ ਆ ਇੱਕ ਹਥਿਆਰਾਂ ਦੇ ਹੀਰੋਇਨ ਦੀ ਕੇਵ ਦੇਣ ਲਈ ਕਿਸੇ ਪਾਰਟੀ ਨੂੰ ਮਿਲ ਲਈ ਆ ਰਹੇ ਨੇ ਜੋ ਉਕਤ ਇਨਫੋਰਮੇਸ਼ਨ ਤੇ ਜਿਹੜੀ ਆ ਕਾਰਵਾਈ ਕਰਦਿਆਂ ਜਦੋਂ ਅਸੀਂ ਤੇ ਸੁਲਤਾਨਵੰਦ ਰੋਡ ਤੇ ਪਹੁੰਚੇ ਤੇ ਦੋ ਮੁੰਡੇ ਸ਼ੱਕੀ ਹਾਲਾਤ ਵਿੱਚ ਤੁਰੇ ਜਾਂਦੇ ਦਿਖਾਈ ਦਿੱਤੇ ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕੀਤਾ ਜਿਸ ਵਿੱਚੋਂ ਇੱਕ ਨੌਜਵਾਨ ਨੇ ਜਿਹੜਾ ਵਾ ਪੁਲਿਸ ਪਾਰਟੀ ਤੇ ਜਿਹੜਾ ਵਾ ਫਾਇਰ ਕੀਤਾ ਤੇ ਜਵਾਬੀ ਕਾਰਵਾਈ ਚ ਉਹ ਮੁੰਡੇ ਤੇ ਫਾਇਰ ਹੋਇਆ ਜਿਸ ਨਾਲ ਉਹ ਜਖਮੀ ਹੋ ਗਿਆ ਜਿਸ ਨੂੰ ਅਹੀਂ ਮੁਰਲੀ ਸਾਧਾਲੀ ਹਸਪੀਟਲ ਦਾ ਹਲ ਕਰਵਾਤਾ ਇਹਨਾਂ ਕੋਲੋਂ ਅੱਧਾ ਕਿਲੋ ਹੈਰੋਇਨ ਇੱਕ ਪਿਸਟਲ ਤੇ ਦੋ ਕਾਰਟਿਜ ਬਰਾਮਦ ਹੋਏ ਇਹ ਦੋਨੇ ਮੁੰਡੇ ਪਰੋਜਪੁਰ ਦੇ ਜਿਹੜਾ ਪਰੋਜਪੁਰ ਦੇ ਰਹਿਣ ਵਾਲੇ ਸਰ ਕੁਝ ਪਤਾ ਲੱਗਾ ਕਿ ਇਨਵੈਸਟੀਗੇਸ਼ਨ ਕਿੰਨੀ ਦੇਰ ਤੋਂ ਕੰਮ ਕਰ ਰਹੀ ਸੀ ਅਜੇ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਜਾਇਆ ਅੱਜ ਅਸੀਂ ਮੁਰਦੀ ਚ ਕਰ ਰਹੇ ਹਾਂ ਅਗੇ ਫਰਦਰ ਅਹੀਂ ਜਿਹੜਾ ਵਾ ਕੀ ਇਹ ਕਿਹਦੇ ਕੋਲ ਆਏ ਸੀ ਲੈਨ ਜਾਂ ਕਿੰਨੂ ਦੇਣੀ ਸੀ ਇਹਨਾਂ ਨੇ ਜਾਂ ਪਿੱਛੋਂ ਕਿਹਦੇ ਕੋਲ ਹਰੋਇਨ ਇਹਨਾਂ ਨੇ ਰਿਸੀਵ ਕੀਤੀ ਆ ਇਸ ਬਾਰੇ ਕਰ ਰਹੇ ਆ ਇਹ ਜਿਹੜੀ ਆ ਇਹ ਹਜੇ ਤੇ ਜਿਹੜੇ ਇਹ ਦੋਨੇ ਜਿਹੜੇ ਆ ਮਾਈਨਰੀ ਆ ਅੰਡਰ 18 ਹੀ ਆ ਪਤਾ ਨਹੀਂ ਕਿਹੜਾ ਵੈਪਨ ਹੈ ਉਹ ਲਾਇਸੈਂਸ ਹੈ ਕੀ ਕਿੱਥੋਂ ਮਿਲਦਾ ਨਹੀਂ ਨਹੀਂ ਆਪੀ ਬੇਸਡ ਵੈਪਨ ਆ ਜਿਹੜਾ ਵੀਕਲ ਤੇ ਨਹੀਂ ਪੈਦਲ ਹੀ ਆ ਰਹੇ ਸੀ